ਦੇ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਹ ਸ਼ੋਅ ਦੇ ਵਿੱਚ ਜਿਹੜਾ ਰੌਲਾ ਪੰਜਾਬ ਦੇ ਵਿੱਚ ਪਾਇਆ ਜਾ ਰਿਹਾ ਆ ਜਾਂ ਦੇਸ਼ ਦੇ ਕੇਂਦਰ ਸਰਕਾਰ ਵੱਲੋਂ ਪਾਇਆ ਜਾ ਰਿਹਾ ਆ, ਉਹ ਹੈ S D R F fund. ਇਹਦਾ ਮਤਲਬ ਇਹ ਆ ਕਿ ਕੇਂਦਰ ਸਰਕਾਰ ਜਿਹੜੀ ਆ ਹਰ ਸਟੇਟ ਨੂੰ ਕੁਦਰਤੀ ਆਫਤਾਂ ਨਾਲ ਨਜਿੱਠਣ ਦੇ ਲਈ ਇੱਕ ਫੰਡ ਜਿਹੜਾ, ਪੈਸਾ ਜਿਹੜਾ ਉਹ ਭੇਜਦੀ ਆ ਔਰ ਉਹ ਸਿਰਫ ਤੇ ਸਿਰਫ ਇਸੇ ਅਕਾਊਂਟ ਵਿੱਚ ਜਮ੍ਹਾਂ ਹੁੰਦਾ ਆ ਜਿਸ ਅਕਾਊਂਟ ਦੇ ਵਿੱਚੋਂ ਪੈਸਾ ਕਢਾ ਕੇ ਰਾਜ ਦੀਆਂ ਸਰਕਾਰਾਂ ਆਪਣਾ ਕੁਦਰਤੀ ਆਫਤਾਂ ਦੇ ਨਾਲ ਨਜਿੱਠ ਸਕਦੀਆਂ। ਹੁਣ ਪੰਜਾਬ ਦੇ ਵਿੱਚ ਇਸ ਫੰਡ ਦਾ ਬੜਾ ਰੌਲਾ ਗੋਲਾ ਪਾਇਆ ਜਾ ਰਿਹਾ ਆ, ਲੇਕਿਨ ਅਸਲੀਅਤ ਜਿਹੜੀ ਆ ਉਹ ਅਜੇ ਤੱਕ ਵੀ ਕਿਸੇ ਹੱਦ ਤੱਕ ਨਿਖਰ ਕੇ ਸਾਹਮਣੇ ਨਹੀਂ ਆ ਸਕੀ। ਹੁਣ ਜਿਹੜਾ ਪੰਜਾਬ ਦੇ ਵਿੱਚ S D R F fund ਹੈ ਉਹ ਕਿੰਨਾ ਆ ਕਿੰਨਾ ਨਹੀਂ, ਇਹ ਤਾਂ ਸਰਕਾਰ ਜਾਣਦੀ ਹੋਵੇਗੀ, ਲੇਕਿਨ ਜਿੰਨਾ ਵੀ ਇਹਦੇ ਵਿੱਚ ਫੰਡ ਕੇਂਦਰ ਸਰਕਾਰ ਵੱਲੋਂ ਆਉਂਦਾ ਆ ਉਹਦਾ ਪਝੱਤਰ ਪਰਸੈਂਟ ਕੇਂਦਰ ਸਰਕਾਰ ਪਾਉਂਦੀ ਆ ਤੇ ਪੱਚੀ ਪਰਸੈਂਟ ਜਿਹੜਾ ਹਿੱਸਾ ਆ ਉਹ ਰਾਜ ਸਰਕਾਰ ਵੱਲੋਂ ਪਾਇਆ ਜਾਂਦਾ ਹੈ। ਔਰ ਇਹ ਵੀ ਨਹੀਂ ਹੋ ਸਕਦਾ ਕਿ ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਅੱਜ ਮੰਗ ਕੀਤੀ ਜਾ ਰਹੀ ਆ ਕਿ ਇਸ ਫੰਡ ਦੇ ਵਰਤਣ ਲਈ ਜਿਹੜੇ ਨੋਰਮਸ ਬਣਾਏ ਗਏ ਆ ਉਹਨਾਂ ਦੇ ਵਿੱਚ ਸੋਧ ਕੀਤੀ ਜਾਵੇ ਜਾਂ ਉਹਨਾਂ ਦੇ ਵਿੱਚ ਬਦਲੀ ਕੀਤਾ ਜਾਵੇ ਕੋਈ ਰਾਜ ਦੀ ਇੱਛਾ ਦੇ ਅਨੁਸਾਰ, ਲੇਕਿਨ ਕੇਂਦਰ ਸਰਕਾਰ ਦਾ ਕਹਿਣਾ ਆ ਕਿ ਇਹ ਜਿਹੜੀ ਮੰਗ ਹੈ ਪੰਜਾਬ ਸਰਕਾਰ ਦੀ ਉਹਨੂੰ ਮੰਨਿਆ ਨਹੀਂ ਜਾ ਸਕਦਾ। ਉਹਦੇ ਵਿੱਚ ਸਰਕਾਰ ਦਾ, ਕੇਂਦਰ ਸਰਕਾਰ ਦਾ ਤਰਕ ਹੈ ਕਿ ਜਿੰਨਾ ਚਿਰ ਸਾਰੇ ਰਾਜ ਇਹੋ ਜਿਹੀ ਮੰਗ ਨਹੀਂ ਉਠਾਉਂਦੇ ਤਾਂ ਇਕੱਲੇ ਰਾਜ ਵੱਲੋਂ ਕੀਤੀ ਗਈ ਅਜਿਹੀ ਮੰਗ ਨੂੰ ਪ੍ਰਵਾਨ ਨਹੀਂ ਕੀਤਾ ਜਾ ਸਕਦਾ। ਮਤਲਬ ਕਹਿਣ ਦਾ ਇਹ ਆ ਵੀ ਅਗਰ ਕੋਈ ਇਸ ਫੰਡ ਦੇ ਵਰਤਣ ਲਈ ਕੋਈ ਨੋਰਮ ਚੇਂਜ ਕਰਨੇ ਆ ਤਾਂ ਉਹ ਪੰਜਾਬ ਸਰਕਾਰ ਦੀ ਰਿਕੁਐਸਟ ਤੇ ਉਹ ਚੇਂਜ ਨਹੀਂ ਹੋ ਸਕਦੇ। ਉਹਦੇ ਲਈ ਜ਼ਰੂਰੀ ਆ ਕਿ ਦੇਸ਼ ਦੇ ਹੋਰ ਸੂਬੇ ਵੀ ਇਹ ਅਜਿਹੀ ਮੰਗ ਕੇਂਦਰ ਸਰਕਾਰ ਵੱਲੋਂ ਉਠਾਉਣ, ਲੇਕਿਨ ਅਜਿਹਾ ਹੋਣਾ ਬੜਾ ਮੁਸ਼ਕਲ ਹੈ। ਔਰ ਕੇਂਦਰ ਸਰਕਾਰ ਜਿਹੜੀ ਆ ਉਹ ਕੁਦਰਤੀ ਆਫਤਾਂ ਲਈ ਇਹ ਫੰਡ ਅੱਗੇ ਤੋਂ ਅੱਗੇ ਚਲਾ ਸਕਦੀ ਆ। ਸਪੋਜ਼ ਕਰੋ ਕਿਸੇ ਸਟੇਟ ਦੇ ਵਿੱਚ ਕਿਸੇ ਸਾਲ ਕੋਈ ਕੁਦਰਤੀ ਆਫਤ ਨਹੀਂ ਆਉਂਦੀ, ਤਾਂ ਉਹ ਰਾਜ ਸਰਕਾਰ ਜਿਹੜੀ ਆ, ਜਿਹੜਾ ਫੰਡ ਇਸ ਅਕਾਊਂਟ ਵਿੱਚ ਉਹਦੇ ਕੋਲ ਪਿਆ ਆ, ਉਸ ਫੰਡ ਨੂੰ ਅੱਗੇ ਤੋਂ ਅੱਗੇ ਚਲਾਇਆ ਜਾ ਸਕਦਾ ਆ। ਔਰ ਜਿਸ ਜਦ ਵੀ ਕਿਸੇ ਵਕਤ ਰੱਬ ਨਾ ਕਰੇ ਕੋਈ ਕੁਦਰਤੀ ਆਫਤ ਸਟੇਟ ਵਿੱਚ ਆਉਂਦੀ ਆ, ਤਾਂ ਉਹਦੇ ਲਈ ਇਹ ਫੰਡ ਜਿਹੜਾ ਉਹ ਖਰਚਿਆ ਜਾ ਸਕਦਾ ਹੈ। ਔਰ ਜਿਸ ਤਰ੍ਹਾਂ ਕੇਂਦਰ ਸਰਕਾਰ ਅੱਜ ਕਹਿ ਰਹੀ ਆ ਕਿ ਬਾਰਾਂ ਹਜ਼ਾਰ ਕਰੋੜ ਰੁਪਈਆ ਇਸ ਫੰਡ ਦੇ ਵਿੱਚ ਪੰਜਾਬ ਸਰਕਾਰ ਕੋਲ ਪਿਆ ਆ, ਉਹ ਉਹਨਾਂ ਦਾ ਕਹਿਣਾ ਆ ਵੀ ਜੇ ਤੁਹਾਡੇ ਕੋਲ ਇੰਨਾ ਪੈਸਾ ਪਿਆ ਆ, ਤੁਹਾਨੂੰ ਸੋਲਾਂ ਸੌ ਕਰੋੜ ਰੁਪਏ ਦਾ ਪੀਐਮ ਸਾਹਿਬ ਵੀ ਅਨਾਉਂਸ ਕਰਕੇ ਗਏ ਆ, ਔਰ ਇਹਦੇ ਵਿੱਚੋਂ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਪੈਸਾ ਖਰਚਿਆ ਜਾਣਾ ਚਾਹੀਦਾ ਹੈ। ਲੇਕਿਨ ਸਰਕਾਰ ਦਾ ਕਹਿਣਾ ਆ ਕਿ ਇਹ ਜਿਹੜਾ ਫੰਡ ਹੈ, ਇਹ ਐਸ ਡੀ ਆਰ ਐਫ ਲਈ ਇਹ ਕਾਨੂੰਨ ਜਿਹੜਾ ਦੋ ਹਜ਼ਾਰ ਦਸ ਦੇ ਵਿੱਚ ਬਣਾਏ ਗਏ ਸੀ, ਲੇਕਿਨ ਅੱਜ ਜਿਹੜੀ ਆ ਮਹਿੰਗਾਈ ਪੰਦਰਾਂ ਸਾਲ ਦੇ ਵਿੱਚ ਕਈ ਗੁਣਾ ਜ਼ਿਆਦਾ ਜਿਹੜੀ ਆ ਉਹ ਵੱਧ ਗਈ ਹੈ। ਔਰ ਇਸੇ ਸੰਬੰਧ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਨੇ ਕਿਹਾ ਆ ਕਿ ਔਰ ਜਦੋਂ ਦੋ ਹਜ਼ਾਰ ਦਸ ਤੇ ਗਿਆਰਾਂ ਵਿੱਚ ਇਹ ਫੰਡ ਸ਼ੁਰੂ ਕੀਤਾ ਗਿਆ ਸੀ, ਉਸ ਸਮੇਂ ਤੋਂ ਲੈ ਕੇ ਪੰਜਾਹ ਪੰਜ ਹਜ਼ਾਰ ਤੇ ਬਾਰਾਂ ਪੰਜਾਹ ਸੌ ਬਾਰਾਂ ਕਰੋੜ ਰੁਪਏ ਇਸ ਫੰਡ ਵਿੱਚ ਆਏ ਹਨ। ਮਤਲਬ ਦੋ ਹਜ਼ਾਰ ਦਸ ਤੋਂ ਲੈ ਕੇ ਅੱਜ ਤੱਕ ਸਿਰਫ ਪੰਜ ਹਜ਼ਾਰ ਤੇ ਬਾਰਾਂ ਕਰੋੜ ਰੁਪਏ ਇਸ ਫੰਡ ਵਿੱਚ ਆਏ ਆ, ਜਿਨ੍ਹਾਂ ਵਿੱਚੋਂ ਸਰਕਾਰ ਦਾ ਕਹਿਣਾ ਵੀ ਅਠੱਤੀ ਸੌ ਵੀਹ ਕਰੋੜ ਰੁਪਏ ਖਰਚੇ ਗਏ ਆ। ਲੇਕਿਨ ਜੇ ਕੇਂਦਰ ਸਰਕਾਰ ਦੀ ਸੁਣੀਏ ਤਾਂ ਵੱਖਰੀ ਬੋਲੀ ਬੋਲ ਰਹੀ ਆ, ਜੇਕਰ ਪੰਜਾਬ ਸਰਕਾਰ ਦੀ ਮੰਨੀਏ ਤਾਂ ਉਹ ਕੋਈ ਵੱਖਰੇ ਤਰੀਕੇ ਦੇ ਨਾਲ ਆਪਣਾ ਸਪਸ਼ਟੀਕਰਨ ਦੇ ਰਹੀ ਆ। ਹੁਣ ਇਹਦੇ ਵਿੱਚ ਅਸਲ ਕਹਾਣੀ ਕੀ ਆ ਕੀ ਨਹੀਂ, ਇਹ ਤਾਂ ਰਾਜ ਸਰਕਾਰ ਜਾਂ ਕੇਂਦਰ ਸਰਕਾਰ ਜਾਣਦੀ ਹੋਵੇਗੀ। ਲੇਕਿਨ ਇਸ ਫੰਡ ਦੇ ਵਿੱਚ ਜਿਹੜਾ ਵੀ ਪੈਸਾ ਹੈ ਜਾਂ ਨਹੀਂ ਹੈ, ਉਹਦੇ ਸੰਬੰਧੀ ਇੱਕ ਫਾਈਨਲ ਜਿਹੜੀ ਰਾਏ ਆ ਉਹ ਬਣਾ ਕੇ ਉਹ ਸਪਸ਼ਟ ਕਰਨੀ ਚਾਹੀਦੀ ਆ। ਹੁਣ ਪੰਜਾਬ ਦੇ ਲੋਕਾਂ ਨੂੰ ਇਸ ਫੰਡ ਦੇ ਨਾਲ ਜਿਹੜੀਆਂ ਖਬਰਾਂ ਆ ਰਹੀਆਂ ਆ, ਉਹ ਸਾਰੇ ਲੋਕਾਂ ਨੂੰ ਭੰਬਲ ਭੂਸੇ ਵਿੱਚ ਪਾ ਰਹੀਆਂ, ਔਰ ਉਹ ਇਹ ਫੈਸਲਾ ਲੈਣ ਦੇ ਯੋਗ ਨਹੀਂ, ਨਾ ਤਾਂ ਸਰਕਾਰ ਇਸ ਦੇ ਸਮਰੱਥ ਹੈ ਕਿ ਉਹ ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਦਾਅਵਾ ਕੇਂਦਰ ਸਰਕਾਰ ਵੱਲੋਂ ਕੀਤਾ ਜਾ ਰਿਹਾ ਆ ਉਸ ਪੈਸੇ ਨੂੰ ਕਢਾ ਸਕੇ। ਇਹਦੇ ਉਲਟ ਰਾਜ ਸਰਕਾਰ ਵੱਲੋਂ ਕੁਝ ਦੂਸਰੇ ਤੱਥ ਜਿਹੜੇ ਆ ਉਹ ਪੇਸ਼ ਕੀਤੇ ਜਾ ਰਹੇ ਆ। ਲੇਕਿਨ ਸਮੇਂ ਦੀ ਮੰਗ ਹੈ ਕਿ ਇਹ ਜਿਹੜਾ ਮਸਲਾ ਆ ਉਹਨੂੰ ਸਪਸ਼ਟ ਤੌਰ ਦੇ ਉੱਤੇ ਹੱਲ ਕਰਕੇ ਲੋਕਾਂ ਦੇ ਸਾਹਮਣੇ ਜਿਹੜਾ ਉਹ ਰੱਖਿਆ ਜਾਣਾ ਚਾਹੀਦਾ ਆ, ਤਾਂ ਕਿ ਇਸ ਭੰਬਲ ਭੂਸੇ ਨੂੰ ਜਲਦੀ ਤੋਂ ਜਲਦੀ ਦੂਰ ਕੀਤਾ ਜਾ ਸਕੇ। ਦੂਜੀ ਗੱਲ ਜਿਹੜੀ ਆਪਾਂ ਅੱਜ ਇਸ ਸ਼ੋਅ ਦੇ ਵਿੱਚ ਕਰਨੀ ਆ ਕਿ ਕਿਸਾਨ ਜਦੋਂ ਝੋਨੇ ਦੀ ਫਸਲ ਬੀਜਦੇ ਆ ਔਰ ਜਦੋਂ ਫਸਲ ਪੱਕਦੀ ਆ, ਝੋਨਾ ਝਾੜ ਝਾੜ ਕੇ ਉਹਦੇ ਵਿੱਚੋਂ ਪਰਾਲੀ ਜਿਹੜੀ ਆ ਉਹ ਬਚ ਜਾਂਦੀ ਹੈ। ਹੁਣ ਇਹ ਜਿਹੜਾ ਸਿਸਟਮ ਹੈ, ਇਹ ਖੇਤੀ ਪ੍ਰਧਾਨ ਜਿੰਨੇ ਵੀ ਦੇਸ਼ ਆ, ਵੱਖ-ਵੱਖ ਦੇਸ਼ਾਂ ਦੇ ਵਿੱਚ ਪਰਾਲੀ ਨੂੰ ਸੰਭਾਲਣ ਦੇ ਲਈ ਵੱਖ-ਵੱਖ ਤਰ੍ਹਾਂ ਦੇ ਪ੍ਰਬੰਧ ਜਿਹੜੇ ਆ ਕਿਸਾਨਾਂ ਤੇ ਵਕਤ ਦੀਆਂ ਸਰਕਾਰਾਂ ਵੱਲੋਂ ਕੀਤੇ ਜਾ ਰਹੇ। ਲੇਕਿਨ ਪੰਜਾਬ ਦੇ ਵਿੱਚ ਅਜੇ ਤੱਕ ਕੋਈ ਠੋਸ ਤਰੀਕੇ ਦੇ ਨਾਲ ਅਜਿਹੇ ਪ੍ਰਬੰਧ ਨਹੀਂ ਕੀਤੇ ਗਏ ਜਿਹਦੇ ਨਾਲ ਝੋਨੇ ਦੀ ਪਰਾਲੀ ਨੂੰ ਸੰਭਾਲਿਆ ਜਾ ਸਕੇ। ਹੁਣ ਇਸ ਸਾਲ ਪੰਜਾਬ ਸਰਕਾਰ ਨੇ ਗਿਆਰਾਂ ਹਜ਼ਾਰ ਛੇ ਸੌ ਚੌਵੀ ਪਿੰਡਾਂ ਵਿੱਚ ਆਪਣੇ ਜਿਹੜੇ ਆ ਨੋਡਲ ਆਫੀਸਰ ਉਹ ਲਾਏ ਆ, ਜੋ ਜਿਹੜੇ ਉਹਨਾਂ ਦਾ ਕੰਮ ਇਹ ਆ ਕਿ ਸਾਉਣੀ ਦੀ ਜਿਹੜੀ ਫਸਲ ਆ ਝੋਨਾ, ਉਹ ਜਿਹੜੇ ਉਗਾਉਂਦੇ ਆ ਜਾਂ ਪੈਦਾ ਕਰਦੇ ਆ, ਉਹਨਾਂ ਵਿੱਚ ਉਹਨਾਂ ਉੱਪਰ ਇਹ ਇਹਨਾਂ ਨੋਡਲ ਅਫਸਰਾਂ ਨੇ ਆਪਣੀ ਨਿਗਰਾਨੀ ਜਿਹੜੀ ਆ ਉਹ ਰੱਖੀ ਹੁੰਦੀ ਆ, ਰੱਖਣੀ ਹੁੰਦੀ ਆ। ਔਰ ਸਿਰਫ ਛੇ ਸੌ ਤਰੇਹਠ ਪਿੰਡ ਜਿਹੜੇ ਆ ਉਹ ਪਿਛਲੇ ਸਾਲ ਜਿਹੜੇ ਦਰਜ ਕੀਤੇ ਗਏ ਸਨ, ਉਹਨਾਂ ਵਿੱਚੋਂ ਦਸ ਹਜ਼ਾਰ ਤੇ ਨੌ ਸੌ ਨੌ ਦੇ ਜਿਹੜੇ ਅੰਕੜੇ ਆ, ਉਹਨਾਂ ਵਿੱਚੋਂ ਅਠਾਹਠ ਸੌ ਪੰਦਰਾਂ ਪਿੰਡ ਜਿਹੜੇ ਆ ਉਹ ਇਹਦੇ ਇਸ ਕੰਮ ਲਈ ਪਰਾਲੀ ਸਾੜਨ ਲਈ ਜ਼ਿੰਮੇਵਾਰ ਹੈ। ਉਹ ਜਿਹੜਾ ਕੁੱਲ ਪਰਾਲੀ ਸਾੜਨ ਦੇ ਹਿੱਸੇ ਵਜੋਂ ਬਾਹਠ ਪਰਸੈਂਟ ਹਿੱਸੇ ਤੋਂ ਵੀ ਇਹ ਗਿਣਤੀ ਜਿਹੜੀ ਆ ਉਹ ਜ਼ਿਆਦਾ ਆਉਂਦੀ ਆ। ਔਰ ਜਿਹੜੀ ਸਰਕਾਰ ਹੈ ਇਹਨਾਂ ਨੇ ਇਹ ਪਹਿਲਾਂ ਹੀ ਇਹ ਗਿਆਰਾਂ ਹਜ਼ਾਰ ਛੇ ਸੌ ਚੌਵੀ ਪਿੰਡਾਂ ਵਿੱਚ ਲਗਭਗ ਆਪਣੇ ਅੱਠ ਹਜ਼ਾਰ ਜਿਹੜੇ ਕਰਮਚਾਰੀ ਆ ਉਹ ਪਰਾਲੀ ਦੀ ਸੁਰੱਖਿਆ ਫੋਰਸ ਵਜੋਂ ਇਹਨਾਂ ਨੇ ਲਾ ਕੇ ਰੱਖੇ ਹੋਏ ਆ। ਔਰ ਇਹਦੇ ਵਿੱਚ ਪੰਜ ਹਜ਼ਾਰ ਜਿਹੜੇ ਨੋਡਲ ਆਫੀਸਰ ਔਰ ਤੋਂ ਪੰਦਰਾਂ ਸੌ ਜਿਹੜੇ ਕਲਸਟਰ ਕੋਆਰਡੀਨੇਟਰ ਤੇ ਬਾਰਾਂ ਸੌ ਫੀਲਡ ਅਫਸਰ ਵੀ ਇਸ ਪਰਾਲੀ ਦੇ ਸਾੜਨ ਦੀ ਨਿਗਰਾਨੀ ਉੱਪਰ ਸਰਕਾਰ ਨੇ ਲਗਾ ਰੱਖੇ ਆ। ਹੁਣ ਜੇਕਰ ਬਾਹਠ ਪਰਸੈਂਟ ਅੱਗ ਸਿਰਫ ਛੇ ਪਰਸੈਂਟ ਪਿੰਡਾਂ ਵਿੱਚ ਹੀ ਲੱਗਦੀ ਆ, ਤਾਂ ਇਹਨਾਂ ਖੇਤਰਾਂ ਵਿੱਚ ਇਸ ਮੁੱਦੇ ਨਾਲ ਬੜੀ ਆਸਾਨੀ ਦੇ ਨਾਲ ਨਜਿੱਠਿਆ ਜਾ ਸਕਦਾ ਹੈ। ਔਰ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ, ਜਿਹਨੂੰ ਅਕਸਰ ਮੈਂ ਹਰ ਵਕਤ ਇੱਕ ਵਾਈਟ ਐਲੀਫੈਂਟ ਕਹਿਣਾ ਹੁੰਦਾ, ਕਿਉਂਕਿ ਇਹਦੀ ਕਾਰਗੁਜ਼ਾਰੀ ਕੋਈ ਬਹੁਤ ਜ਼ਿਆਦਾ ਸੰਤੁਸ਼ਟੀ ਵਾਲੀ ਨਹੀਂ ਹੈ। ਔਰ ਉਹਨਾਂ ਨੇ ਦੋ ਪਚਾਨਵੇਂ ਮਾਮਲਿਆਂ ਵਿੱਚ ਜਿਹੜੇ ਜਿਨ੍ਹਾਂ ਲੋਕਾਂ ਨੇ ਪਰਾਲੀ ਸਾੜੀ ਆ, ਉਹਨਾਂ ਵਿੱਚੋਂ ਜਿਹੜੇ ਪਚਾਨਵੇਂ ਮਾਮਲੇ ਇਸ ਬੋਰਡ ਕੋਲ ਆਏ ਆ, ਔਰ ਉਹਨਾਂ ਉੱਪਰ ਦੋ ਪੁਆਇੰਟ ਪੰਤਾਲੀ ਲੱਖ ਰੁਪਏ ਦਾ ਵਾਤਾਵਰਣ ਜੁਰਮਾਨਾ ਵੀ ਲਾਇਆ, ਔਰ ਉਹਦੇ ਵਿੱਚੋਂ ਇੱਕ ਪੁਆਇੰਟ ਨੱਬੇ ਲੱਖ ਰੁਪਏ ਦੀ ਵਸੂਲੀ ਜਿਹੜੀ ਆ ਉਹ ਹੋ ਚੁੱਕੀ ਆ। ਔਰ ਇਹ ਜਿਹੜਾ ਮੁਕੱਦਮਾ ਆ ਜਾਂ ਐਫ ਆਈ ਆਰ ਆ, ਉਹ B S B N S ਦੀ ਧਾਰਾ ਦੋ ਸੌ ਤੇਈ ਦੇ ਤਹਿਤ ਲਗਾਈ ਜਾ ਰਹੀ ਆ ਪ੍ਰਦੂਸ਼ਣ ਕੰਟਰੋਲ ਬੋਰਡ ਵੱਲੋਂ। ਔਰ ਅੰਮ੍ਰਿਤਸਰ ਦੇ ਵਿੱਚ, ਕੇਵਲ ਅੰਮ੍ਰਿਤਸਰ ਦੇ ਵਿੱਚ ਤੇਈ ਇਹੋ ਜਿਹੇ ਜਿਹੜੇ ਆ ਮੁਕੱਦਮੇ ਸਾਹਮਣੇ ਆਏ, ਔਰ ਜਿਨ੍ਹਾਂ ਦੀਆਂ ਵਿੱਚੋਂ ਤਿਰਾਨਵੇਂ ਜਿਹੜੇ ਆ, ਤਰਵੰਜਾ ਸੌਰੀ ਜਿਹੜੇ ਆ ਉਹ ਐਫ ਆਈ ਆਰ ਉਹ ਦਰਜ ਕੀਤੀਆਂ ਗਈਆਂ। ਔਰ ਨਾਲ ਜਿਹੜਾ ਜਿਹੜਾ ਰੈਵਨਿਊ ਡਿਪਾਰਟਮੈਂਟ ਹੈ, ਉਹ ਉਹਨਾਂ ਨੂੰ ਇਹ ਅਧਿਕਾਰ ਹੈ ਕਿ ਜਿਹੜੀ ਵਿਅਕਤੀ ਦੇ ਉੱਪਰ ਪਰਾਲੀ ਨੂੰ ਸਾੜਨ ਦਾ ਦੋਸ਼ ਹੈ, ਉਹ ਵਿਅਕਤੀ ਦੀ ਜ਼ਮੀਨ ਦੇ ਉੱਪਰ ਜਿਹੜਾ ਰਿਕਾਰਡ ਬਣਿਆ ਹੋਇਆ ਆ, ਉਹਦੇ ਵਿੱਚ ਪੈਂਤੀ ਸਾਲ ਲਈ ਇਹ ਐਂਟਰੀਆਂ ਕੀਤੀਆਂ ਗਈਆਂ ਆ, ਤਾਂ ਕਿ ਉਸ ਜ਼ਮੀਨ ਦੇ ਉੱਪਰੋਂ ਜਿਹੜੀ ਕੋਈ ਉਹ ਉਹ ਜ਼ਿਮੀਂਦਾਰ ਕੋਈ ਫਾਇਦਾ ਨਾ ਲੈ ਸਕੇ। ਸੋ ਇਹ ਗੱਲਾਂ ਜਿਹੜੀਆਂ ਜ਼ਿਮੀਂਦਾਰ ਦੇ ਹੱਕ ਵਿੱਚ ਨਹੀਂ ਜਾਂਦੀਆਂ, ਉਹਨਾਂ ਨੂੰ ਉਛਾਲਿਆ ਜਾ ਰਿਹਾ ਆ। ਲੇਕਿਨ ਜ਼ਿਮੀਂਦਾਰਾਂ ਨੂੰ ਸਹੀ ਪੱਧਰ ਦੇ ਸਹੀ ਲੋੜ ਅਨੁਸਾਰ ਪਰਾਲੀ ਨੂੰ ਸੰਭਾਲਣ ਦੇ ਜਿਹੜੇ ਤੌਰ ਤਰੀਕੇ ਆ ਜਾਂ ਜਿਹੜੇ ਸਾਧਨ ਹੈ, ਉਹਨਾਂ ਸੰਬੰਧੀ ਨਾ ਤਾਂ ਜਾਣਕਾਰੀ ਠੀਕ ਤਰੀਕੇ ਦੇ ਨਾਲ ਦਿੱਤੀ ਜਾ ਰਹੀ ਆ, ਔਰ ਨਾ ਹੀ ਇਹ ਦੱਸਿਆ ਜਾ ਰਿਹਾ ਆ ਵੀ ਪਰਾਲੀ ਨੂੰ ਕਿਸ ਤਰ੍ਹਾਂ ਸੰਭਾਲਿਆ ਜਾਵੇ। ਕਿਉਂਕਿ ਜਦ ਤੱਕ ਕਿਸਾਨ ਨੂੰ ਇਸ ਗੱਲ ਦਾ ਗਿਆਨ ਨਹੀਂ ਹੁੰਦਾ ਕਿ ਉਹਨੇ ਆਪਣੀ ਜਿਹੜੀ ਪਰਾਲੀ ਆ ਉਹ ਦੱਗ ਅੱਗ ਲਾਉਣ ਤੋਂ ਸਿਵਾਏ ਹੋਰ ਕਿਹੜੇ ਕਿਹੜੇ ਸਾਧਨਾਂ ਰਾਹੀਂ ਉਹਨੂੰ ਸੰਭਾਲਣਾ ਜ਼ਰੂਰੀ ਆ। ਵਿਦੇਸ਼ਾਂ ਵਿੱਚ ਕਈ ਥਾਈਂ ਦੇਖਿਆ ਗਿਆ ਆ ਕਿ ਇਸ ਪਰਾਲੀ ਦੀ ਕੰਪੋਸਟ ਖਾਦ ਵੀ ਬਣਾਈ ਜਾਂਦੀ ਆ, ਰਸਾਇਣਿਕ ਖਾਦ ਵੀ ਬਣਾਈ ਜਾਂਦੀ ਆ, ਲੇਕਿਨ ਸ਼ਾਇਦ ਹੀ ਪੰਜਾਬ ਦੇ ਵਿੱਚ ਅਜਿਹਾ ਪ੍ਰਬੰਧ ਕਿਸੇ ਕਿਸਾਨ ਵੱਲੋਂ ਕੀਤਾ ਜਾਂਦਾ ਹੋਵੇ। ਲੇਕਿਨ ਕੁਝ ਵੀ ਆ, ਸਰਕਾਰ ਨੂੰ ਇਹ ਪਰਾਲੀ ਨੂੰ ਸੰਭਾਲਣ ਦੇ ਲਈ ਠੋਸ ਤਰੀਕੇ ਜਿਹੜੇ ਲੱਭਣੇ ਚਾਹੀਦੇ ਆ, ਤਾਂ ਕਿ ਪੰਜਾਬ ਦੇ ਕਿਸਾਨਾਂ ਨੂੰ ਇਸ ਦਿਸ਼ਾ ਵੱਲ ਹੋਰ ਪਰੇਸ਼ਾਨ ਨਾ ਕੀਤਾ ਜਾ ਸਕੇ। Thank you very much.